ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਨਿਤਨੇਮ ਦੀ ਸੰਧਿਆ ਦੀ ਬਾਣੀ ਰਹਿਰਾਸ ਇਸੇ ਤੋਂ ਆਰੰਭ ਕਰਦਾ ਹੈ, ਦੁਖੁ ਦਾਰੂ ਸੁਖੁ ਰੋਗੁ ਭਇਆ। ਭਾਵ ਜਿੰਨਾ ਸੰਸਾਰ ਨੂੰ ਸੁੱਖ ਮਿਲਦਾ ਹੈ, ਇੰਨਾ ਹੀ ਉਹ ਸੁੱਖ ਦੇ ਕਾਰਨ ਵੇਸਲਾ ਹੋ ਜਾਂਦਾ ਹੈ ਤੇ ਹਰ ਤਰ੍ਹਾਂ ਦੀ ਮੁਸ਼ਕਲ ਉਹਦੇ ਤੇ ਹਾਵੀ ਹੋ ਜਾਂਦੀ ਹੈ। ਜਿੰਨਾ ਮਨੁੱਖ ਦੁੱਖ ਵਿੱਚ ਫਸਦਾ ਹੈ ਤੇ ਉਪਰਾਲੇ ਕਰਦਾ ਹੈ, ਉਹਦੇ ਅੰਦਰ ਹਿੰਮਤ ਤੇ ਹੌਸਲਾ ਪੈਦਾ ਹੁੰਦਾ ਹੈ, ਤਾਂ ਹੀ ਦੁੱਖ ਦਾਰੂ ਕਿਹਾ ਹੈ। ਅੱਜ ਕੱਲ੍ਹ ਪੰਜਾਬ ਦੇ ਵਿੱਚ ਇਹੋ ਜਿਹਾ ਸਮਾਂ ਬਣਿਆ ਹੋਇਆ ਹੈ, ਹਰ ਪਾਸੇ ਹੜ੍ਹ ਅਤੇ ਪਾਣੀ ਤੇ ਬਾਰਿਸ਼ ਦਾ ਇਤਨਾ ਅਣਮੁੱਲਾ ਬਹਾਵ ਚੱਲ ਰਿਹਾ ਹੈ, ਜਿਸ ਤੇ ਲੋਕੀ ਸੰਸਾਰ ਦੇ ਕਹਿ ਰਹੇ ਨੇ, ਧੰਨ ਹੈ ਪੰਜਾਬ ਦੇ ਗੁਰਸਿੱਖ, ਪੰਜਾਬ ਦੇ ਕਿਸਾਨ, ਜਿਨ੍ਹਾਂ ਦੇ ਘਰ, ਖੇਤੀ ਅਤੇ ਬਾਗ ਵਾੜੀਆਂ ਸਭ ਪਾਣੀ ਦੇ ਅਧੀਨ, ਪਾਣੀ ਦੇ ਹੇਠਾਂ ਜਲ ਥਲ ਹੋਈਆਂ ਪਈਆਂ ਨੇ। ਪਰ ਉਹਨਾਂ ਨੇ ਹੌਸਲਾ ਨਹੀਂ ਹਾਰਿਆ ਔਰ ਆਪਣੀ ਹਿੰਮਤ ਦੇ ਸਹਾਰੇ ਹਰ ਉਪਰਾਲੇ ਦੇ ਰਾਹੀਂ ਇਸ ਜਲ ਥਲ ਦਾ ਮੁਕਾਬਲਾ ਕਰ ਰਹੇ ਹਨ। ਕਿਸੇ ਦੇ ਸਾਹਮਣੇ ਜਾ ਕੇ ਗਿੜਗੜਾਉਂਦੇ ਨਹੀਂ। ਔਰ ਪ੍ਰੋਫੈਸਰ ਪੂਰਨ ਸਿੰਘ ਦਾ ਕਹਿਣਾ ਕਿ ਪੰਜਾਬ ਜੀਵੰਦਾ ਗੁਰਾਂ ਦੇ ਨਾਂ ਤੇ, ਬਿਲਕੁਲ ਇਹ ਗੱਲ ਸੱਚੀ ਹੋ ਰਹੀ ਹੈ ਅੱਜ ਕੱਲ੍ਹ। ਤੇ ਜਿਹੜੇ ਗੁਰਾਂ ਦੀ ਗੁਰਬਾਣੀ ਇਹ ਕਹੇ ਕਿ ਦੁੱਖ ਦਾਰੂ ਸੁਖ ਰੋਗ ਭਇਆ, ਜਿੰਨਾ ਤੂੰ ਸੁੱਖ ਨੂੰ ਭਾਲੇਗਾ, ਇੰਨਾ ਹੀ ਮੁਸ਼ਕਲਾਂ ਵਿੱਚ ਫਸੇਗਾ, ਰੋਗ ਹੋ ਜਾਏਗਾ ਤੇਰੇ ਮਨ ਦਾ, ਤੂੰ ਅਵੇਸਲਾ ਹੋ ਜਾਏਗਾ, ਤੇਰੇ ਅੰਦਰ will power ਘਟ ਜਾਏਗੀ। ਤੇ ਜਿੰਨਾ ਮੁਸ਼ਕਲਾਂ ਦਾ ਟਾਕਰਾ ਕਰੇਗਾ, ਇੰਨਾ ਤੇਰੇ ਅੰਦਰ ਗੁਣ, ਹਿੰਮਤ ਔਰ ਹੌਸਲਾ ਜਾਗੇਗਾ ਔਰ ਅਣਖ ਜਾਗੇਗੀ। ਔਰ ਇਨਸਾਨ ਵਿੱਚ ਤੇ ਜਾਨਵਰ ਵਿੱਚ ਜਿੰਨਾ ਥੋੜ੍ਹਾ ਬਹੁਤਾ ਫਰਕ ਹੈ, ਉਹ ਜਾਣਨ ਲਈ ਆਸਾਨੀ ਹੋ ਜਾਏਗੀ। ਇਸ ਔਕੜ ਦੇ ਵਿੱਚ, ਇਸ ਪਾਣੀ ਦੇ ਬਹਾਵ ਦੇ ਵਿੱਚ ਜਾਨਵਰ, ਪੰਛੀ ਸਭ ਬੇਬਸ ਹਨ। ਸਾਰਿਆਂ ਨੂੰ ਮਨੁੱਖ ਦਾ ਸਹਾਰਾ ਚਾਹੀਦਾ ਹੈ। ਤੇ ਅੱਜ ਕੱਲ੍ਹ ਦਾ ਪੰਜਾਬ ਮਨੁੱਖ ਦੀ ਹਿੰਮਤ ਔਰ ਹੌਸਲੇ ਦਾ ਸਭ ਤੋਂ ਬੜਾ ਸਬੂਤ ਹੈ। ਕਿਸੇ ਕੋਲੋਂ ਹੱਥ ਨਹੀਂ ਅੱਡਿਆ, ਆਪਣੇ ਹੀ ਪਿੰਡ ਦੇ, ਆਪਣੇ ਹੀ ਮੁਹੱਲੇ ਦੇ ਵਿਅਕਤੀ ਹੌਸਲਾ ਅਤੇ ਹਿੰਮਤ ਕਰਕੇ ਇਸ ਔਕੜ ਦੇ ਸਮੇਂ ਸਹਾਈ ਹੋ ਰਹੇ ਹਨ ਅਤੇ ਇਹੋ ਜਿਹਾ ਬੇਮਿਸਾਲ ਔਖਾ ਸਮਾਂ ਬਹੁਤ ਹੀ ਘੱਟ ਸਮੇਂ ਵਿੱਚ ਆਉਂਦਾ ਹੈ। 1947 ਦੇ ਵਿੱਚ ਵੀ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਵੰਡ ਸਮੇਂ ਕਈ ਔਖੇ ਸਮੇਂ ਹੰਢਾਏ ਔਰ ਇਸ ਸਮੇਂ ਆ ਕੇ ਕੁਦਰਤ ਦੇ ਨਾਲ ਮਿਲ ਕੇ ਔਖੀ ਘਾਟੀ ਦਾ ਸਮਾਂ ਲੰਘਾ ਰਿਹਾ ਹੈ ਅਤੇ ਔਖਿਆਈ ਨੂੰ ਘਟਾਉਣ ਦੇ ਸਾਧਨ ਲੱਭ ਰਿਹਾ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਸੇਵਾ ਔਰ ਸੰਗਤ ਸਭ ਤੋਂ ਵੱਡੀ ਚੀਜ਼ ਹੈ ਕਿ ਪੰਜਾਬ ਦੇ ਪਿੰਡਾਂ ਔਰ ਸ਼ਹਿਰਾਂ ਦਾ ਬੱਚਾ ਬੱਚਾ ਸੇਵਾ ਅਤੇ ਸਹਿਜ ਅਤੇ ਸੰਤੋਖ ਨੂੰ ਸਾਹਮਣੇ ਰੱਖ ਕੇ ਮੁਸ਼ਕਲਾਂ 'ਚ ਫਸੇ ਹੋਇਆਂ ਦੇ ਸਮਾਧਾਨ ਦੇ ਲਈ, ਉਹਨਾਂ ਨੂੰ ਮੁਸ਼ਕਲਾਂ 'ਚੋਂ ਬਚਾਉਣ ਦੇ ਲਈ ਦਿਨ ਰਾਤ ਇੱਕ ਕਰ ਰਹੇ ਹਨ। ਜਿਸ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਇਹ ਕਹਿਣਾ ਕਿ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਤੋ ਦੁੱਖ ਤਕਲੀਫ ਜ਼ਿੰਦਗੀ ਨੂੰ ਹਿੰਮਤ ਬਖਸ਼ਦੇ ਹਨ। ਜਿਵੇਂ ਦੀਵੇ 'ਚ ਤੇਲ ਪਾਵਾਂਗੇ ਤਾਂ ਹੀ ਬੱਤੀ ਕਾਫੀ ਦੇਰ ਚੱਲੇਗੀ। ਤੋ ਇੱਕ ਦੂਜੇ ਦੀ ਮਦਦ ਕਰਨ, ਆਪਣੇ ਆਪ ਨੂੰ ਤੇ ਦੂਜੇ ਨੂੰ ਬਚਾਉਣ ਜਿਹੜੀ ਹਿੰਮਤ ਹੈ, ਇਹ ਮਦਦ ਜਿਹੜੀ ਹੈ, ਇਹ ਪਰਮਾਤਮਾ ਦੇ ਨਾਮ, ਪਰਮਾਤਮਾ ਦੀ ਹਾਜ਼ਰੀ, ਪਰਮਾਤਮਾ ਦੇ ਭਰੋਸੇ ਤੇ ਯਕੀਨ ਹੈ। ਤੇ ਪੰਜਾਬ ਦੇ ਲੋਕਾਂ ਨੂੰ ਗੁਰ ਪਰਮੇਸ਼ਰ, ਪਾਰਬ੍ਰਹਮ ਪਰਮੇਸ਼ਰ, ਪਰਮਾਤਮਾ, ਚਾਹੇ ਉਹਦਾ ਨਾਂ ਕਿਸੇ ਵੀ ਮਜ਼ਹਬ ਦੇ ਮੁਤਾਬਕ ਰਾਮ ਰਹੀਮ ਹੈ, ਉਹ ਪਰਮਾਤਮਾ ਦਾ ਹੀ ਇੱਕ ਸਰੂਪ ਹੈ ਮਹਾਬਲੀ ਦਾ। ਉਹਦੇ ਵਿੱਚ ਵਿਸ਼ਵਾਸ ਇਤਨਾ ਤਕੜਾ ਹੈ, ਪੱਕਾ ਹੈ ਕਿ ਉਹ ਆਪਣੇ ਆਪ ਨੂੰ ਜੂਝ ਕੇ ਵੀ ਕੁਦਰਤ ਦੇ ਕਹਿਰ ਦੇ ਸਾਹਮਣੇ ਖੜਾਣ ਦੇ ਲਾਇਕ ਹੋ ਗਏ ਹਨ ਔਰ ਖੜਾ ਰਹੇ ਹਨ। ਤੇ ਜੇ ਇੱਕ ਖੜੇਗਾ ਤੇ ਹੋਰ ਵੀ ਆਉਣਗੇ। ਗੁਰੂ ਸਾਹਿਬਾਨ ਨੇ ਔਰ ਸ੍ਰੀ ਦਸ਼ਮੇਸ਼ ਪਿਤਾ ਜੀ ਨੇ ਖਾਸ ਕਰਕੇ ਪੰਜਾਬ ਦੇ ਜੰਮਪਲਾਂ ਨੂੰ ਜਦੋਂ ਕਿਹਾ ਕਿ ਦੇਸ਼ ਨੂੰ ਲੋੜ ਹੈ ਸਿਰਾਂ ਦੀ, ਹੈ ਕੋਈ ਜਿਹੜਾ ਆਪਣਾ ਸਿਰ ਪੇਸ਼ ਕਰੇ? ਤੋ ਇਹ ਕਹਿਣ ਤੇ ਇੱਕ ਇੱਕ ਕਰਕੇ ਪੰਜ ਸਿੰਘ ਉਠੇ ਇੱਕ ਇੱਕ ਕਰਕੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਵ ਕਿ ਪੰਜ ਪਿਆਰੇ, ਤੇ ਇਉਂ ਖਾਲਸੇ ਦੀ ਉਪਜ ਹੋਈ। ਜੇ ਖਾਲਸਾ ਜੁਰਤ ਤੋਂ ਔਰ ਮੌਤ ਨੂੰ ਵਿਆਹੁਣ ਦੇ ਜਜ਼ਬੇ ਦੇ ਰਾਹੀਂ ਉਪਜਿਆ ਹੈ, ਤਾਂ ਫਿਰ ਮੌਤ ਦੇ ਜਿਤਨੇ ਵੀ ਕਾਰਨ ਬਣਦੇ ਹਨ, ਉਹ ਹਾਰ ਜਾਂਦੇ ਹਨ। ਤਾਂ ਪੰਜਾਬ ਦੇ ਇਸ ਕੁਦਰਤੀ ਕਹਿਰ ਦੇ ਸਾਹਮਣੇ ਪੰਜਾਬ ਦੇ ਜੰਮਪਲਾਂ ਨੇ ਡਟ ਕੇ ਐਸਾ ਮੁਕਾਬਲਾ ਕੀਤਾ ਔਰ ਦੁਨੀਆ ਨੇ ਕਰਕੇ ਵਿਖਾਇਆ ਕਿ ਸਾਰੀ ਦੁਨੀਆ ਹੈਰਾਨ ਹੁੰਦੀ ਹੈ ਕਿ ਇਹਨਾਂ ਨੇ ਕਿਸੇ ਆਂਢੀ ਗੁਆਂਢੀ ਵੱਲ ਮਦਦ ਲਈ ਨਹੀਂ ਝਾਕਿਆ, ਸਵਾਏ ਪਰਮਾਤਮਾ ਦੇ, ਗੁਰੂ ਦੇ। ਤੋ ਇਹ ਬੜੀ ਵੱਡੀ ਵਡਿਆਈ ਹੈ, ਜਿਸ ਕਰਕੇ ਗੁਰੂ ਨਾਨਕ ਸਾਹਿਬ ਦਾ ਇਹ ਕਹਿਣਾ ਕਿ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਦੁੱਖ ਤਕਲੀਫ ਜਿੰਨੀ ਇਹ ਸਹੇੜ ਰਹੇ ਹਨ ਪੰਜਾਬ ਦੇ ਜੰਮਪਲ, ਉਨੀ ਹੀ ਸ਼ਕਤੀ ਔਰ ਪ੍ਰਬਲਤਾ ਔਰ ਆਤਮ ਵਿਸ਼ਵਾਸ ਉਹਨਾਂ ਵਿੱਚ ਜਾਗ ਰਿਹਾ ਹੈ। ਇਹ ਬੜੀ ਦੁਰਲੱਭ ਕਿਸਮ ਦੀ ਗੱਲ ਹੈ। ਬਲਿਹਾਰੀ ਕੁਦਰਤ ਵਸਿਆ। ਹੇ ਮੇਰੇ ਪ੍ਰਭੂ, ਜੇ ਕੁਦਰਤ ਵਿੱਚ ਕਹਿਰ ਬਣ ਕੇ ਬਾਰਿਸ਼ ਆ ਰਹੀ ਹੈ ਪੰਜਾਬ 'ਚ, ਪਰ ਕੁਦਰਤ ਵਿੱਚ ਤੇ ਤੂੰ ਵਸਦਾ ਹੈ, ਕਾਦਰ ਕੁਦਰਤ ਦਾ ਮਾਲਕ ਹੈ। ਤਾਂ ਲੱਗਦਾ ਹੈ ਉਹ ਕਹਿਰ ਸਮਝ ਰਹੇ ਨੇ ਪੰਜਾਬ ਦੇ ਲੋਕ ਕਿ ਉਹਦੀ ਕੋਈ ਰਮਜ਼ ਹੈ ਜਿਸ ਕਰਕੇ ਇਹ ਕਹਿਰ ਵਰਪਿਆ, ਤੇ ਇਸ ਕਹਿਰ 'ਚ ਅਸੀਂ ਸਫਲ ਹੋ ਕੇ, ਜਿੱਤ ਕੇ, ਔਰ ਜਿਵੇਂ ਕਿ ਜੂਝਦੇ ਨੇ ਸੰਤ ਸਿਪਾਹੀ, ਛਤਰੀ ਕਾ ਪੂਤ ਹੂੰ ਬਾਮਣ ਕੋ ਨਾਈ, ਗੁਰੂ ਗੋਬਿੰਦ ਸਿੰਘ ਦੀ ਬਾਣੀ ਵਿੱਚ ਹੈ ਕਿ ਮੈਂ ਸਿਰਫ ਪੜ੍ਹਾਈਆਂ ਕਰਨ ਵਾਲਾ, ਅਕਲਮੰਦ, ਆਪਣੇ ਆਪ ਨੂੰ ਸਮਝਣ ਵਾਲਾ, ਮੈਂ ਸਿਰਫ ਗਿਆਨਵਾਨ ਨਹੀਂ, ਮੈਂ ਛਤਰੀ ਦਾ ਪੁੱਤ ਹਾਂ। ਤੇ ਛਤਰੀ ਜੋ ਹੁੰਦੇ ਨੇ, ਦੇਸ਼ ਦੀ ਖਾਤਰ ਕੁਰਬਾਨ ਹੁੰਦੇ ਨੇ, ਮੈਦਾਨ ਜੰਗ 'ਚ ਜੂਝਦੇ ਨੇ। ਤੇ ਅਜੋਕੇ ਸਮੇਂ ਦੇ ਵਿੱਚ ਪੰਜਾਬ ਦੁਨੀਆ ਦੇ ਵਿੱਚ ਬੇਮਿਸਾਲ ਕਿਸਮ ਦੀ ਕੁਰਬਾਨੀ ਦਾ ਜਜ਼ਬਾ ਪੇਸ਼ ਕਰ ਰਿਹਾ ਹੈ। ਤੇ ਇਹ ਦੁੱਖ ਨਹੀਂ, ਇਹ ਅਜ਼ਮਾਇਸ਼ ਦੀ ਘੜੀ ਦਾ ਮੌਕਾ ਹੈ। ਸੋ ਪੰਜਾਬ ਔਰ ਗੁਰੂ ਘਰ ਦੀ ਰਮਜ਼, ਗੁਰਬਾਣੀ ਔਰ ਗੁਰੂ ਤੇ ਭਰੋਸਾ ਕਰਨ ਵਾਲੇ ਇਸ ਸਾਰੇ ਕੁਦਰਤੀ ਕਹਿਰ ਨੂੰ ਪੂਰੀ ਤਰ੍ਹਾਂ ਹੰਢਾਉਣ ਦੇ ਸਮਰੱਥ ਲੱਗ ਰਹੇ ਹਨ ਤੇ ਇਹ ਔਖਾ ਸਮਾਂ ਇਵੇਂ ਹੀ ਟਲ ਜਾਣ ਵੱਲ ਜਾ ਰਿਹਾ ਹੈ। ਤੇ ਗੁਰੂ ਦਾ ਭਰੋਸਾ ਬੜਾ ਹੈ, ਤਾਂ ਹੀ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਇਹ ਜੋਤ ਤਾਂ ਹੀ ਜਗਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।